ਇਸ ਟਾਈਮ ਬਠਿੰਡਾ ਦੇ ਸਾਈ ਨਗਰ 'ਚ ਮੌਜੂਦ ਹੈ, ਜਿੱਥੇ ਸੂਆ ਟੁੱਟਣ ਕਾਰਨ ਸਾਈ ਨਗਰ ਦੇ ਲੋਕਾਂ ਦੇ ਘਰਾਂ 'ਚ ਜਿਹੜਾ ਪਾਣੀ ਵੜ ਚੁੱਕਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸਾਈ ਨਗਰ ਬਠਿੰਡਾ ਦੀਆਂ, ਜਿੱਥੇ ਸੂਆ ਟੁੱਟਣ ਕਾਰਨ ਜਿਹੜਾ ਬਠਿੰਡਾ ਦੇ ਸਾਈ ਨਗਰ ਦੇ ਘਰਾਂ 'ਚ ਜਿਹੜਾ ਬਹੁਤ ਪਾਣੀ ਜਿਹੜਾ ਵੜ ਚੁੱਕਿਆ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਸਾਈ ਨਗਰ ਬਠਿੰਡਾ ਦੀਆਂ। ਪੂਰਾ ਜਿਹੜਾ ਸਾਈ ਨਗਰ ਹੈ ਪਾਣੀ ਨਾਲ ਜਿਹੜਾ ਭਰ ਚੁੱਕਿਆ ਹੈ, ਘਰਾਂ 'ਚ ਜਿਹੜਾ ਪਾਣੀ ਵੜ ਚੁੱਕਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਸਾਈ ਨਗਰ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਲੋਕ ਘਰਾਂ ਦੇ ਜਿਹੜੇ ਬਾਹਰ ਬੈਠੇ ਆ, ਅੱਗੇ ਅਸੀਂ ਜਾ ਨਹੀਂ ਸਕਦੇ ਕਿਉਂਕਿ ਚਾਰ ਚਾਰ ਪੰਜ ਪੰਜ ਫੁੱਟ ਜਿਹੜਾ ਅੱਗੇ ਪਾਣੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸਾਈ ਨਗਰ ਬਠਿੰਡਾ ਦੀਆਂ, ਜਿੱਥੇ ਸੂਆ ਟੁੱਟਣ ਕਾਰਨ ਸਾਈ ਨਗਰ ਦੇ ਲੋਕਾਂ ਦੇ ਘਰਾਂ 'ਚ ਜਿਹੜਾ ਪਾਣੀ ਵੜ ਚੁੱਕਾ ਹੈ। ਤੇ ਤਸਵੀਰਾਂ ਤੁਹਾਨੂੰ ਇਸ ਟਾਈਮ ਸਾਈ ਨਗਰ ਬਠਿੰਡਾ ਦੀਆਂ ਦਿਖਾ ਰਹੇ ਹਾਂ। ਕਈ ਘਰਾਂ ਦੇ ਜਿਹੜੇ ਛੱਤਾਂ 'ਚ ਪਾੜ ਪੈ ਚੁੱਕਾ ਹੈ, ਦੀਵਾਰਾਂ 'ਚ ਪਾੜ ਪੈ ਚੁੱਕਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸਾਈ ਨਗਰ ਬਠਿੰਡਾ ਦੀਆਂ। ਤੇ ਸਾਡੇ ਨਾਲ ਇੱਥੇ ਸਾਈ ਨਗਰ ਦੇ ਕੁਝ ਲੋਕ ਮੌਜੂਦ ਹੈ, ਗੱਲਬਾਤ ਕਰਦੇ ਉਹਨਾਂ ਨਾਲ। ਬਾਈ ਜੀ, ਸੂਆ ਟੁੱਟਣ ਕਾਰਨ ਘਰਾਂ 'ਚ ਪਾਣੀ ਵੜ ਚੁੱਕਾ ਹੈ ਤੁਹਾਡੇ, ਕੀ ਕਹਿਣਾ ਚਾਹੋਗੇ?
ਵੜ ਗਿਆ ਜੀ, ਸਾਢੇ ਦਸ ਦਸ ਅੱਠ ਅੱਠ ਫੁੱਟ ਪਾਣੀ ਵੜਿਆ ਵਾ ਜੀ ਘਰਾਂ ਦੇ ਵਿੱਚ। ਦੋ ਵਜੇ ਦੀ ਰਾਤ ਇਹ ਘਟਨਾ। ਪਹਿਲਾਂ ਛੇ ਸੱਤ ਮੁੰਡੇ ਆਏ ਸੀ ਇੱਥੇ ਕੰਮ ਕਰਨ, ਨਾਲ ਹੀ ਸੂਏ ਦੇ ਪੈਪ ਪਾਉਂਦੇ ਸੀ ਕੋਈ, ਪੈਪ ਉਹਨਾਂ ਤੋਂ ਪਈ ਨਹੀਂ ਸਹੀ ਢੰਗ ਨਾਲ, ਉਹਦੇ ਕਰਕੇ ਸੂਆ ਗਿਆ ਟੁੱਟ। ਫਿਰ ਉਹ ਟੁੱਟ ਗਿਆ ਸੂਆ ਦੋ ਵਜੇ। ਅੱਧੇ ਲੋਕ ਅੰਦਰ ਸੀਗੇ, ਅੱਧੇ ਬਾਹਰ ਸੀ। ਕਈਆਂ ਨੂੰ ਪਤਾ ਲੱਗ ਗਿਆ, ਕਈਆਂ ਨੂੰ ਨਾ ਪਤਾ ਲੱਗਿਆ। ਕਈਆਂ ਦੇ ਉੱਤੇ ਕੰਧਾਂ ਵੀ ਡਿੱਗੀਆਂ ਮਾੜੀਆਂ ਮੋਟੀਆਂ, ਸੱਟਾਂ ਹੈਗੀਆਂ। ਚਾਂਸ ਬਈ ਬਹੁਤ ਭੈੜੇ ਸੀਗੇ ਸਾਡੇ ਰਾਤ।
ਅੱਛਾ, ਕਿੰਨੇ ਕੁ ਘਰਾਂ ਦਾ ਨੁਕਸਾਨ ਕਾਫੀ ਹੋਇਆ?
ਨੁਕਸਾਨ ਜੀ ਘਰ ਦਾ ਹੋਣਗੇ ਦੋ ਸੌ ਤਿੰਨ ਸੌ ਘਰ ਹੋਊਗਾ ਜੀ। ਹਗੇ ਵੀ ਡਿੱਗੀ ਜਾਂਦੀਆਂ, ਕੰਧਾਂ ਡਿੱਗੀ ਜਾਂਦੀਆਂ ਮੰਨ ਕੇ ਚੱਲੋ।
ਅੱਛਾ, ਪ੍ਰਸ਼ਾਸਨ ਦੇ ਅਧਿਕਾਰੀ ਕੋਈ ਪਹੁੰਚੇ ਇੱਥੇ?
ਸ਼ਾਸਨ ਦੇ ਇਕੱਲੇ ਪੁਲਿਸ ਵਾਲੇ ਆਏ ਸੀਗੇ, ਉਹ ਖੜੇ ਰਹੇ, ਵੇਖੀ ਗਏ, ਹੋਰ ਕੁਝ ਵੀ ਨਹੀਂ ਸਾਡੇ ਕੋਲੇ ਆਇਆ ਜੀ। ਹਗੇ ਤਾਂ ਹੀ ਸਾਡੇ ਕੋਲੇ ਕੋਈ ਪ੍ਰਬੰਧ ਨਹੀਂ ਆਇਆ।
ਸੂਏ ਤੇ ਬੰਨ ਲਾਉਣ ਦੀ ਕੋਸ਼ਿਸ਼ ਕੀਤੀ ਗਈ?
ਕੋਈ ਬੰਨ ਨਹੀਂ ਜੀ ਲਾਇਆ, ਕੁਝ ਨਹੀਂ ਲਾਇਆ ਜੀ। ਕੋਈ ਬੰਨ ਦੀ ਕੋਈ ਅਰੇਂਜਮੈਂਟ ਹੀ ਨਹੀਂ ਕੋਈ ਸੀਗੀ ਜੀ।
ਅੱਛਾ, ਹੁਣ ਤੱਕ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਆ?
ਹੁਣ ਤੋਂ ਹੀ ਹਗੇ ਤਾਈਂ ਕੋਈ ਆਇਆ ਨਹੀਂ ਜੀ, ਹਗੇ ਹਗੇ ਵੀ ਨਹੀਂ ਆਇਆ ਜੀ। ਕੱਲੀਆਂ ਦਵਾਈ ਵਾਲੀਆਂ ਢੋਲੀਆਂ ਲੈ ਕੇ ਆਏ।
ਬਚਾਵ ਕਾਰਜ ਚੱਲ ਬ- ਬਚਾਵ ਕਾਰਜ ਚੱਲ ਨਹੀਂ ਰਹੇ?
ਨਾ ਜੀ, ਕੁਝ ਨਹੀਂ ਚੱਲਦਾ ਜੀ ਹਗੇ ਤਾਈਂ।
ਕੋਈ ਵੀ ਨਹੀਂ ਆਇਆ?
ਕੋਈ ਵੀ ਨਹੀਂ ਆਇਆ ਜੀ। ਆਉਂਦੇ ਆ, ਮੁੜ ਜਾਂਦੇ ਆ ਜੀ। ਆਉਂਦੇ ਆ, ਅਸੀਂ ਫੋਨ ਕਰਦੇ ਆ ਜੀ, ਮੁੜ ਜਾਂਦੇ ਆ, ਬਸ ਆਹ ਗੱਲ ਕਹਿ ਕੇ ਮੁੜ ਜਾਂਦੇ ਆ ਜੀ ਸਾਨੂੰ।
ਅੱਛਾ, ਕੌਣ ਕੌਣ ਆਇਆ ਹੈ?
ਪੁਲਿਸ ਵਾਲੇ ਆਏ ਸੀਗੇ, ਮੁਲਾਜ਼ਮ ਛੇ ਸੱਤ ਆਏ ਸੀਗੇ, ਬਸ ਆਹ ਕੁਛ ਕਹਿ ਕੇ ਮੁੜ ਜਾਂਦੇ ਆ। ਅਸੀਂ ਆਉਂਦੇ ਆ ਜੀ, ਅਸੀਂ ਫੋਨ ਕਰਤਾ ਜੀ ਗਾਂਹ, ਬਸ ਐਂ ਚਾਂਸ ਚੱਲੀ ਜਾਂਦਾ ਹਗੇ ਤਾਈਂ। ਅਸੀਂ ਦੋ ਵਜੇ ਦੇ ਭੁੱਖੇ ਤੇ ਆਏ, ਉਵੇਂ ਹੀ ਤੁਰੇ ਫਿਰਦੇ ਆ ਜੀ। ਜਵਾਕ ਕੋਈ ਵੀ ਹੈਲਪ ਨਹੀਂ ਮਿਲੀ ਹੈਗੇ।
ਕੋਈ ਹੈਲਪ ਨਹੀਂ ਮਿਲੀ ਪ੍ਰਸ਼ਾਸਨ ਤੋਂ?
ਜਵਾਕ ਦੋ ਤਿੰਨ ਵਿੱਚ ਵੀ, ਮੇਰੇ ਆਪ ਦੇ ਜਵਾਕ ਵੀ ਦੋ ਤਿੰਨ ਵਿੱਚ ਫਸੇ ਪਏ ਆ ਹੈਗੇ, ਛੋਟੇ ਛੋਟੇ ਆ। ਇੱਕ ਇੱਥੇ ਸਾਡੇ ਸੀਵਰ ਹੈ ਨਹੀਂ, ਕੱਚੀਆਂ ਖੂਹੀਆਂ ਬਣੀਆਂ, ਗਲੀ ਤੇ ਖੱਡੇ ਆ ਵਿੱਚ, ਵੀਹ ਵੀਹ ਫੁੱਟ ਦੇ, ਉਹਦੇ ਤਾਂ ਇਹ ਨਹੀਂ ਪਤਾ ਸੀ ਆਪ ਵੀ ਡਿੱਗ ਪਈ ਜੀ।
ਅੱਛਾ, ਪਾਣੀ ਬੰਦ ਹੋ ਗਿਆ ਸੂਏ ਦਾ ਪਿੱਛੋਂ?
ਪਾਣੀ ਨਹੀਂ ਬੰਦ ਹੋਇਆ ਜੀ, ਪਿੱਛੋਂ ਦੱਸਦੇ ਆ ਬੰਦ ਕਰਾਤਾ, ਪਰ ਹੈਗੇ ਸਾਡੇ ਵੱਲੋਂ ਪਾਣੀ ਬੰਦ ਨਹੀਂ ਹੋਇਆ ਜੀ ਇੱਕ।
ਬਿਲਕੁਲ ਜੀ ਬਿਲਕੁਲ। ਦੇਖੋ, ਸਾਈ ਨਗਰ ਦੇ ਲੋਕ ਕਹਿ ਰਹੇ ਹੈ ਕਿ ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਵੀ ਮਦਦ ਇੱਥੇ ਨਹੀਂ ਪਹੁੰਚੀ। ਤਸਵੀਰਾਂ ਤੁਹਾਨੂੰ ਸਾਈ ਨਗਰ ਬਠਿੰਡਾ ਦੀਆਂ ਦਿਖਾ ਰਹੇ ਤੇ ਲੋਕ ਹੋਰ ਵੀ ਸਾਡੇ ਨਾਲ ਇੱਥੇ ਸਾਈ ਨਗਰ ਦੇ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਰਾਤ ਦਾ ਬੰਨ ਟੁੱਟਿਆ ਹੋਇਆ ਸੂਏ ਦਾ ਤੇ ਪਾਣੀ ਪੂਰਾ ਭਰ ਚੁੱਕਾ ਸਾਈ ਨਗਰ ਦੇ ਘਰਾਂ 'ਚ, ਕੀ ਕਹਿਣਾ ਚਾਹੋਗੇ?
ਇਹ ਆ ਇੱਥੋਂ ਲੈ ਕੇ ਜੀ ਤਿੰਨ ਨੰਬਰ ਗਲੀ ਤੋਂ ਦਸ ਗਿਆਰਾਂ ਨੰਬਰ ਗਲੀ ਤੱਕ ਫੁੱਲ ਪਾਣੀ ਹੈ ਜੀ, ਜਿੱਥੋਂ ਤੱਕ ਤੁਸੀਂ ਜਾ ਨਹੀਂ ਸਕੋਗੇ। ਅਸੀਂ ਮੁਸ਼ਕਲ ਨਾਲ ਜਾ ਰਹੇ ਹਾਂ।
ਕਿੰਨੇ ਫੁੱਟ ਪਾਣੀ ਹੈ?
ਤਕਰੀਬਨ ਪੰਜ ਫੁੱਟ ਵਾਂਗ ਹੋ ਗਿਆ ਜੀ ਪਾਣੀ, ਤੇ ਪੂਰੇ ਘਰਾਂ ਦੀ ਜੋ ਵੀ ਹੈ ਹਾਲਤ ਖਰਾਬ ਹੋ ਗਈ, ਤੇ ਵੈਸੇ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ। ਇਹ ਜ਼ਿਆਦਾਤਰ ਦੋ ਸਾਲ ਹੋਇਆ ਸੂਆ ਬਣੇ ਨੂੰ, ਜ਼ਿਆਦਾਤਰ ਉਹਦੀ ਸਲੈਬ ਹੈ ਜਿਹੜੀ ਤਕਰੀਬਨ ਕਹਿੰਦੇ ਨਹਿਰੀ ਮਹਿਕਮੇ ਦੇ ਮੁਤਾਬਕ ਚਾਰ ਇੰਚੀ ਦੀ ਹੁੰਦੀ ਹੈ, ਦੋ ਕੁ ਇੰਚ ਮੋਟੀ ਹੈ ਸਲੈਬ। ਤੁਸੀਂ ਜਾ ਕੇ ਜਦੋਂ ਦੇਖੋਗੇ ਜਿੱਥੋਂ ਟੁੱਟੀ ਹੈ, ਸੂਬੇ ਮਹਿਕਮੇ ਦੇ ਕੁਝ ਚਿਰ ਪਹਿਲਾਂ ਵੀ ਟੁੱਟਿਆ ਸੀ ਇਹ, ਚਾਰ ਸਾਲ ਪਹਿਲਾਂ ਵੀ, ਹਜੇ ਵੀ ਉਸ ਦੀਆਂ ਤਸਵੀਰਾਂ ਤੇ ਖਬਰਾਂ ਹੋਣਗੀਆਂ। ਤੇ ਫੇਰ ਦੁਬਾਰਾ ਦੇਖੋ ਕਿੱਡੀ ਅਣਗਹਿਲੀ ਉਸ ਨੂੰ। ਤੇ ਜਿੰਨਾ ਚਿਰ ਕੁਝ ਦਿਨ ਉਹ ਨਾ ਸੂਏ ਦੇ ਉੱਤੇ ਦੱਸਦੇ ਰਹੇ ਵੀ ਕੋਈ ਕੰਮਕਾਰ ਚੱਲਦਾ ਰਿਹਾ, ਤੇ ਉਹਨਾਂ ਦੇ ਕਿਸੇ ਪ੍ਰਸ਼ਾਸਨ ਨੇ ਕਿਸੇ ਨੇ ਨਹੀਂ ਦੇਖਿਆ ਵੀ ਇਹ ਦਿਨ ਇਸ ਤਰ੍ਹਾਂ ਦੇ ਨੇ ਤੇ ਨੁਕਸਾਨ ਹੋ ਸਕਦਾ। ਦੂਸਰੀਆਂ ਗਲੀਆਂ ਕੱਚੀਆਂ, ਸੜਕਾਂ ਕੱਚੀਆਂ ਜੀ, ਸਾਰਾ ਪਾਣੀ ਫੁੱਲ, ਜਿਹੜੇ ਵੀ ਘਰ ਬੱਚੇ ਵੜ ਜਾਓਗੇ ਇੱਕ ਵੀ ਘਰ ਨਹੀਂ ਕਿ ਜਿਸ ਵਿੱਚ ਪਾਣੀ ਨਾ ਹੋਵੇ, ਸਭ ਦੇ ਸਭ ਡੁੱਬੇ ਹੋਏ ਆ ਫੁੱਲ। ਤੇ ਐਡੀ ਵੱਡੀ ਜ਼ਿਲ੍ਹਾ ਸਿਟੀ ਬਣ ਗਈ ਬਠਿੰਡਾ, ਇੱਕ ਵੀ ਪ੍ਰਸ਼ਾਸਨ ਦਾ ਦੋ ਵਜੇ ਤੱਕ ਅਧਿਕਾਰੀ ਨਹੀਂ ਪਹੁੰਚਿਆ। ਹੁਣ ਕੋਈ ਐਮਸੀ ਜੈਨ ਆਏ ਸੀ, ਰਾਤ ਦੇ ਆਏ ਆ ਉਹ ਤਾਂ ਦੋ ਵਜੇ ਦੇ, ਤੇ ਦੋ ਪੁਲਿਸ ਅਧਿਕਾਰੀ ਸੀਗੇ, ਉਹਨਾਂ ਨੇ ਕੋਈ ਟੀਮ ਲਿਆਂਦੀ ਹੈ, ਜੋ ਟੀਮਾਂ ਹੁੰਦੀਆਂ ਨੇ ਆਪਣੀ ਸੇਵਾ ਕਰਨ ਵਾਲੀਆਂ। ਉਹ ਗਏ।
ਅੱਛਾ ਬਾਈ ਜੀ, ਜੇ ਗੱਲ ਕਰੀਏ ਕਿੰਨੇ ਕੁ ਘਰਾਂ ਦਾ ਨੁਕਸਾਨ ਹੋਇਆ, ਕਿੰਨਾ ਕੁ ਘਰਾਂ ਦੇ ਜਿਹੜੇ ਕੰਧਾਂ ਤੇ ਪਾੜ ਪੈ ਗਏ, ਛੱਤਾਂ ਡਿੱਗ ਚੁੱਕੀਆਂ?
ਤੇ ਛੱਤਾਂ ਤਾਂ ਇੱਕ ਦੋ ਘਰਾਂ ਦੇ ਡਿੱਗੀਆਂ ਜੀ, ਤੇ ਪਾਰ ਟੋਟਲੀ ਦੇ ਆ, ਜਿੰਨੇ ਵੀ ਘਰ ਆ, ਜਦੋਂ ਤਕਰੀਬਨ ਹੀ ਪਾਣੀ ਪਾਣੀ ਹੈ। ਜਦੋਂ ਚਾਰ ਸਾਲ ਤਾਂ ਪਹਿਲਾਂ ਹੀ ਉਹਨਾਂ ਦੇ ਘਰ ਕੁਛ ਦੇ ਉਹ ਹੋ ਗਏ ਸੀਗੇ ਜੀ, ਤੇ ਉਦੋਂ ਵੀ ਸਾਡੀ ਕੋਈ ਮਦਦ ਨਹੀਂ ਕੀਤੀ ਗਈ ਸੀ ਪ੍ਰਸ਼ਾਸਨ ਵੱਲੋਂ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ?
ਕੋਈ ਉੱਚ ਅਧਿਕਾਰੀ ਕੋਈ ਨਹੀਂ ਆਇਆ ਜੀ। ਪਹਿਲੇ ਵਾਰੀ ਤਾਂ ਜਦੋਂ ਨਹਿਰ ਟੁੱਟੀ ਸੀ ਚਾਰ ਸਾਲ ਪਹਿਲਾਂ, ਉਦੋਂ ਸਾਕਸ਼ੀ ਜੈਨ ਆ ਗਈ ਸੀਗੀ, ਡੀਐਮ ਸੀਗੀ ਉਹ। ਇਸ ਵਕਤ ਤਾਂ ਕੋਈ ਨਹੀਂ, ਹਲੇ ਤੱਕ ਨਹੀਂ ਆਇਆ। ਖਬਰਾਂ ਵੀ ਲੈ ਪਹੁੰਚ ਚੁੱਕੀਆਂ, ਦੇਖੋ ਤੁਸੀਂ, ਹਜੇ ਤੱਕ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ।
ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਐਮਸੀ ਜਾਂ ਆਪਣੇ ਐਮਐਲਏ ਸਾਹਿਬ ਹੈ ਜਾਂ ਉਹ ਹੈ, ਅਸੀਂ ਦੇਖੋ ਚੁਣਦੇ ਆ, ਜਨਤਾ ਜੋ ਚੁਣਦੀ ਆ ਉਹਨਾਂ ਨੂੰ ਅੱਗੇ ਕਰਦੀ ਹੈ ਨਾ, ਹਾਲੇ ਤੱਕ ਨਾ ਤਾਂ ਕੋਈ ਉਹਨਾਂ ਦਾ ਵੀ ਬੰਦਾ ਪਹੁੰਚਿਆ ਇੱਥੇ ਜਿਹੜਾ ਮੇਨ ਕੋਈ ਬੰਦਾ ਹੋਵੇ, ਨਾ ਉਹ ਆਪ ਪਹੁੰਚੇ ਐਮਐਲਏ ਸਾਹਿਬ, ਨਾ ਹੀ ਇਹ ਜਿਹੜਾ ਮੌਜੂਦਾ ਐਮਸੀ ਹੈ ਉਹ ਤੱਕ ਨਹੀਂ ਪਹੁੰਚੇ। ਤੁਸੀਂ ਇਹ ਦੇਖੋ ਵੀ ਕਿਸ ਤਰ੍ਹਾਂ ਦਾ ਵਰਤਾਵਾ ਕੀਤਾ ਜਾ ਰਿਹਾ। ਇਹ ਕੋਈ ਵੀ ਕਿਸੇ ਤਰ੍ਹਾਂ ਦਾ ਨਾ ਰੋਟੀ, ਨਾ ਪਾਣੀ, ਨਾ ਚਾਹ ਦਾ ਕੋਈ ਕਿਸੇ ਤਰ੍ਹਾਂ ਦਾ ਨਹੀਂ, ਨਾ ਕੋਈ ਦਵਾਈ ਡਾਕਟਰ ਦਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵੀ ਸਾਨੂੰ ਮਦਦ ਦਾ ਕੋਈ ਵੀ ਭਰੋਸਾ ਨਹੀਂ ਦਿੱਤਾ ਗਿਆ।
ਖਾਲੀ ਆ ਕੇ ਖੜ ਜਾਂਦੇ ਆ ਨਾ, ਜੇ ਇੱਕ ਬਾਪ ਹੁੰਦਾ ਐਮਐਲਏ ਸ਼ਹਿਰ ਦਾ ਜੀ, ਬਾਪ ਹੁੰਦਾ, ਖਾਲੀ ਆ ਕੇ ਖੜ ਜਾਂਦਾ ਨਾ ਬਾਪ ਆਪਣੇ ਬੱਚਿਆਂ ਨਾਲ, ਕਿਉਂਕਿ ਉਹ ਚੁਣ ਕੇ ਉਹਨੂੰ ਸਿਰ ਬਣਾਉਂਦੇ ਆ। ਖਾਲੀ ਆ ਕੇ ਜਦੋਂ ਖੜ ਜਾਂਦਾ ਤਾਂ ਹੌਸਲਾ ਵੱਧ ਜਾਂਦਾ ਉਹਨਾਂ ਦਾ।
ਅੱਛਾ, ਕਿੰਨੇ ਕੁ ਘਰ ਇੱਥੇ ਨੁਕਸਾਨੇ ਗਏ ਹੈ?
ਦੋ ਸੌ ਘਰ ਵਾਂਗੂ ਹੋ ਗਿਆ ਜੀ।
ਸਾਰੀ।
ਹਾਂ।
ਬਿਲਕੁਲ ਜੀ ਬਿਲਕੁਲ, ਕਹਿੰਦੇ ਪ੍ਰਸ਼ਾਸਨ ਵੱਲੋਂ ਹਜੇ ਤੱਕ ਕੋਈ ਵੀ ਮਦਦ ਸਾਈ ਨਗਰ ਦੇ ਲੋਕਾਂ ਦੀ ਨਹੀਂ ਕੀਤੀ ਗਈ। ਕਾਫੀ ਇਹਨਾਂ ਤੇ ਜਿਹੜਾ ਰੋਸ ਪਾਇਆ ਜਾ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਕਿੰਨੇ ਟਾਈਮ ਤੱਕ ਸਾਈ ਨਗਰ ਦੇ ਲੋਕਾਂ ਦੀ ਮਦਦ ਕਰਦਾ ਇੱਥੇ ਨਜ਼ਰ ਆਏਗਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।